ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਲੋਹਕੇ। ਲੋਹਕੇ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੈਸੇ ਤਹਿਸੀਲ ਪੱਟੀ ਵੀ ਲੱਗਦੀ ਹੈ ਦੋਸਤੋ, ਪੱਟੀ ਤੋਂ ਕੋਈ ਅੱਠ ਕਿਲੋਮੀਟਰ ਦੀ ਦੂਰੀ ਆ। ਪੱਟੀ ਤੋਂ ਜਿਹੜਾ ਰੋਡ ਦੋਸਤੋ ਤਰਨਤਾਰਨ ਸਾਹਿਬ ਜਾਂਦਾ, ਕੈਰੋਂ ਤੋਂ ਤਕਰੀਬਨ ਕੋਈ ਡੇਢ ਕਿਲੋਮੀਟਰ ਦੀ ਦੂਰੀ ਆ। ਜਦੋਂ ਪੱਟੀ ਤੋਂ ਦੋਸਤੋ ਆਉਣੇ ਤਾਂ ਪਹਿਲਾਂ ਕੈਰੋਂ ਆਉਂਦਾ ਤੇ ਬਾਅਦ ਵਿੱਚ ਲੋਹਕਾ ਪਿੰਡ ਆਉਂਦਾ, ਤੇ ਲੋਹਕੇ ਤੋਂ ਅੱਗੋਂ ਦੋਸਤੋ ਇਹ ਜਿਹੜਾ ਜੰਡੋਕੇ ਸਰਹਾਲੀ ਤੇ ਬਿਲਕੁਲ ਤਰਨਤਾਰਨ ਸਾਹਿਬ ਸੜਕ ਚਲੀ ਜਾਂਦੀ ਆ। ਵੀਰ ਰਾਜੇ ਦੇ ਕੋਲੇ ਆਏ ਆ ਦੋਸਤੋ। ਇਸ ਘਰੋਂ ਆਪਾਂ ਪਹਿਲਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਤੇ ਜੇ ਮੇਨ ਲੋਕੇਸ਼ਨ ਦੀ ਗੱਲ ਕਰ ਲਈਏ ਤੇ ਜਦੋਂ ਤੁਸੀਂ ਖਾਸ ਪਿੰਡ ਲੋਹਕੇ ਵਿਜ਼ਿਟ ਕਰਦੇ ਹੋ ਤਾਂ ਪੋਸਟ ਆਫਿਸ ਦੋਸਤੋ ਬਿਲਕੁਲ ਸਾਹਮਣੇ ਆ ਘਰ ਦੇ। ਪੋਸਟ ਆਫਿਸ ਦਾ ਪਤਾ ਕਰਕੇ ਵੀ ਤੁਸੀਂ ਘਰੇ ਜਿਹੜੀ ਦੋਸਤੋ ਵਿਜ਼ਿਟ ਕਰ ਸਕਦੇ ਜੇ। ਬਿਲਕੁਲ ਪੋਸਟ ਆਫਿਸ ਜਦੋਂ ਤੁਸੀਂ ਪਹੁੰਚ ਜਾਓਗੇ ਤੇ ਬਿਲਕੁਲ ਉਹਦੇ ਸਾਹਮਣੇ ਵੀਰ ਰਾਜੇ ਹੋਣਾ ਦਾ ਘਰ ਆ। ਅਜੀਤ ਸਿੰਘ, ਸਰਦਾਰ ਅਜੀਤ ਸਿੰਘ ਆਰੇ ਵਾਲੇ ਵੀ ਕਾਫੀ ਮਸ਼ਹੂਰ ਆ। ਇਸ ਨਾਮ ਤੋਂ ਵੀ ਤੁਸੀਂ ਜਿਹੜਾ ਦੋਸਤੋ ਇਸ ਘਰ ਵਿਜ਼ਿਟ ਕਰ ਸਕਦੇ ਜੇ। ਪਸ਼ੂ ਵਪਾਰ ਦਾ ਕੰਮ ਵੀ ਨਾਲ ਕਰਦੇ ਆ ਰਹੇ ਨੇ ਕਾਫੀ ਲੰਬੇ ਸਮੇਂ ਤੋਂ। ਪਸ਼ੂ ਆਉਂਦੇ ਨੇ ਫਿਲਹਾਲ ਦੋਸਤੋ ਕੋਈ ਇੱਕ ਇੱਕ ਦੋ ਦੋ ਨਾਗ ਆਉਂਦੇ ਆ ਤੇ ਲੋਕਲ ਅੱਡੇ ਤੋਂ ਸੇਲ ਹੋ ਜਾਂਦੇ ਆ। ਤੇ ਜਦੋਂ ਕਿਤੇ ਪ੍ਰੋਗਰਾਮ ਬਣਦਾ ਬਿਲਕੁਲ ਤੁਹਾਡੇ ਰੂਬਰੂ ਪਸ਼ੂ ਜ਼ਰੂਰ ਕਰਦੇ ਆ। ਇੱਕ ਵਾਰੀ ਫਿਰ ਆਪਾਂ ਵੀਰ ਹੋਣਾ ਦੇ ਘਰ ਵਿਜ਼ਿਟ ਕੀਤੀ ਆ ਤੇ ਪਸ਼ੂ ਤੁਹਾਨੂੰ ਦੋ ਦਿਖਾਉਣੇ ਆ। ਦੋਵੇਂ ਵਹਿੜਾਂ ਦੋਸਤੋ ਕਾਫੀ ਖੂਬਸੂਰਤ, ਚੰਗੀ ਸੋਹਣੀ ਹਾਈਟ ਲੈਂਥ ਵਾਲੀਆਂ ਵਹਿੜਾਂ ਨੇ। ਤੇ ਬਾਕੀ ਡਿਟੇਲ ਆਪਾਂ ਵੀਰ ਰਾਜੇ ਤੋਂ ਲੈ ਲੈਂਦੇ ਹਾਂ। ਅੱਜ ਇਕੱਤੀ ਜਨਵਰੀ ਆ ਦੋਸਤੋ, ਤਰੀਕ ਤੁਸੀਂ ਨੋਟ ਕਰ ਲਓ। ਕੱਲ ਮਾਰਨਿੰਗ ਦੋਸਤੋ ਸਵੇਰ ਇੱਕ ਫਰਵਰੀ ਨੂੰ ਸਵੇਰ ਛੇ ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਸੋ ਐਨੀਮਲ ਦੋਵੇਂ ਪਸੰਦ ਆਉਣਗੇ ਦੋਸਤੋ, ਪਸੰਦੀਦਾਰ ਪੂਰੇ ਖਬਰਦਾਰ ਵਹਿੜਾਂ ਨੇ, ਚੰਗੇ ਥਣ ਭਾਂਡੇ ਆ। ਸੋ ਗੱਲਬਾਤ ਕਰਦੇ ਆ ਵੀਰ ਰਾਜੇ ਨਾਲ, ਪੁੱਛਦੇ ਆ ਦੋਸਤੋ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਵੀਰ ਰਾਜੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕਾਇਮ ਸਿਹਤਾਂ?
ਹਾਂਜੀ ਭਾਜੀ।
ਠੀਕ ਹੈ ਜੀ। ਰਾਜੇ ਭਾਈ ਬੜੀ ਦੱਬੀ ਦੱਬੀ ਜੀ ਆਵਾਜ਼ ਆ, ਮਾੜਾ ਖੁੱਲ੍ਹ ਕੇ ਬੋਲ ਗਏ ਹੈ। ਤੇ ਹੋਰ ਸੁਣਾ, ਸਿਹਤਾਂ ਠੀਕ ਠਾਕ ਹੈ?
ਠੀਕ ਹੈ ਭਾਜੀ। ਹਾਂਜੀ ਵਧੀਆ ਭਾਜੀ।
ਠੀਕ ਹੈ ਜੀ। ਅੱਛਾ ਰਾਜੇ ਵੀਰ, ਜਿੱਦਾਂ ਕਿ ਚਲੋ ਪਸ਼ੂ ਵਪਾਰ ਦਾ ਕੰਮ ਪਹਿਲਾਂ ਆਪਾਂ ਕਾਫੀ ਵੀਡੀਓ ਪਾਈਆਂ ਨੇ ਤੇ ਵਿੱਚ ਜੇ ਥੋੜ੍ਹਾ ਜਿਹਾ ਹੌਲੀ ਹੌਲੀ ਕਰਤਾ ਕੰਮ ਕਿ ਵੈਸੇ ਲੋਕਲ ਇੱਕ ਦੋ ਪਸ਼ੂ ਵਿਕਦੇ ਰਹਿੰਦੇ, ਅੱਡੇ ਤੇ ਆਉਂਦੇ ਰਹਿੰਦੇ
ਹਾਂਜੀ। ਨਹੀਂ, ਆਉਂਦੇ ਰਹਿੰਦੇ, ਇੱਕ ਅੱਧਾ ਡੰਗਰ ਵਿਕਦਾ ਰਹਿੰਦਾ। ਉਸ ਤਰ੍ਹਾਂ ਨਾਲੇ ਆਪਣਾ ਲੱਕੜ ਦਾ ਕੰਮ ਵੀ ਹੁੰਦਾ, ਫਿਰ ਸੀਜ਼ਨ ਹੁੰਦਾ ਨਾ ਸਿਆਲ ਚ, ਉਹਦਾ ਕਰਕੇ ਫਰਕ ਪੈਂਦਾ ਥੋੜਾ ਮੋਟਾ।
ਆ? ਮੇਨ ਆਰੇ ਦਾ ਕੰਮ ਹੈ, ਆਰੇ ਤੇ ਬਿਲਕੁਲ ਲੱਕੜ ਦਾ ਜ਼ਿਆਦਾ ਕੰਮ ਸੀਜ਼ਨ ਜਦੋਂ ਲੱਗਦਾ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਵੀਰ ਚਲੋ ਆਪਾਂ ਥੋੜ੍ਹੇ ਵਕਫਾ ਵਿੱਚ ਪੈ ਗਿਆ, ਤੇ ਅੱਜ ਦੋ ਵੈੜਾਂ, ਇੱਕ ਵੈੜ ਬਿਲਕੁਲ ਸੂਈ ਹੈ ਤੇ ਇੱਕ ਗੱਭਣ ਆ ਜੀ।
ਹਾਂਜੀ, ਇੱਕ ਗੱਭਣ ਹੈ ਜੀ।
ਠੀਕ ਆ। ਵੈੜਾਂ ਵੈਸੇ ਦੋਵੇਂ ਕਮਾਲ ਦੀਆਂ ਨੇ, ਵੇਖਦੇ ਹਾਂ ਸਾਰ ਆਪਣੇ ਵੀਰਾਂ ਨੂੰ ਵੀ ਪਤਾ ਲੱਗ ਜੂਗਾ ਵੀ ਚੀਜ਼ ਕੀ ਆ।
ਹਾਂਜੀ ਹਾਂਜੀ
ਤੇ ਅੱਛਾ ਵੀਰ ਰਾਜੇ, ਪਹਿਲੇ ਨੰਬਰ ਤੋਂ ਇੱਥੋਂ ਆਪਾਂ ਸ਼ੁਰੂਆਤ ਕਰ ਲਈਏ। ਜਿਹੜੀ ਇਹ ਪਹਿਲੇ ਨੰਬਰ ਤੇ ਸੂਈ ਵੈੜ ਆ, ਇਹਦੀ ਡਿਟੇਲ ਸਾਂਝੀ ਕਰ ਦਈਏ ਵੀਰ।
ਹਾਂਜੀ।
ਇਹ ਸੂਆ ਕਿੰਨਵਾਂ ਮੰਨਦੇ ਆ ਵੀ ਕਿੰਨਵਾਂ ਸੂਆ ਸੂਈ ਹੋ ਗਈ ਆਪਣੇ ਕੋਲ?
ਇਹ ਦੂਜੇ ਸੂਏ ਵੈੜ ਸੂਈ ਹੈ ਜੀ।
ਦੂਜਣ।
ਹਾਂਜੀ, ਪਰਸੋਂ ਦੀ ਸੂਈ ਹੈ।
ਠੀਕ ਹੈ ਜੀ, ਪਰਸੋਂ ਦੀ।
ਹਾਂਜੀ।
ਠੀਕ ਹੈ ਵੀਰੇ। ਤੇ ਮਗਰ ਬੱਚਾ ਇਹਦੇ?
ਇਹਦੇ ਮਗਰ ਵੱਛਾ ਹੈ।
ਲਓ ਵੀ ਬੱਚਾ ਦੋਸਤੋ, ਵੈਸੇ ਚੰਗੇ ਸੀਮਨ ਦਾ ਬੱਚਾ ਹੈ ਐਚ ਐਫ ਬਰੀਡ ਦੇ ਵਿੱਚ, ਪਰ ਬੱਚਾ ਹੈ ਪੂਰਾ ਨਰੋਇਆ ਬੱਚਾ ਹੈ। ਕੱਦ ਕੁੱਦ ਵੇਖੋ ਤੁਸੀਂ ਬੱਚੇ ਦਾ, ਬਿਲਕੁਲ ਜੰਮਦਿਆਂ ਸਾਰ ਕਾਫੀ ਵੱਡਾ। ਚਲੋ ਵੱਛੀ ਹੁੰਦੀ ਅੱਗੇ ਵਾਧੇ ਬੰਦੀ ਆ, ਪਰ ਜੋ ਦੋਸਤੋ ਕੁਦਰਤੀ ਨਿਯਮ ਆ, ਬੱਚਾ ਚਾਹੇ ਫੀਮੇਲ ਆ।
ਤੇ ਵੀਰ ਰਾਜੇ, ਹੁਣ ਮਤਲਬ ਕਿ ਦੁੱਧ ਹੁਣ ਬੌਲੇ ਤੇ ਆਪਾਂ ਮੰਨ ਕੇ ਚੱਲੀਏ, ਬੌਲਾ ਕਿੰਨਾ ਕੁ ਹਾਜ਼ਰ ਹੋਊਗਾ ਥੱਲੇ?
ਬੋਲਾ ਜਿਹੜਾ ਤਿਆਰ ਹੈ ਇਸ ਟਾਈਮ ਸਤਾਰਾਂ ਲੀਟਰ ਹੋਊਗਾ, ਬਾਕੀ ਦੁੱਧ ਕੱਢੂਗੀ ਪੱਚੀ ਛੱਬੀ ਲੀਟਰ।
ਹਾਂ, ਪੰਜੀ ਛੱਬੀ ਲੀਟਰ।
ਹਾਂਜੀ, ਪੱਕਾ ਗਰੰਟੀ ਵਾਲਾ ਕੱਢੂਗੀ।
ਠੀਕ ਆ। ਬਾਕੀ ਵੱਡੀ ਆ ਬਿਲਕੁਲ, ਐਚ ਐਫ ਦੋਸਤੋ ਬਰੀਡ ਆ, ਨਸਲ ਜਾਤ ਪੂਰੀ ਆ।
ਹਾਂਜੀ ਹਾਂਜੀ, ਪੂਰੀ ਫੁੱਲ ਹਾਈਟ ਆ, ਉੱਚਾ ਲੰਮਾ ਕੱਦ। ਹਾਂਜੀ,
ਤੇ ਬਾਕੀ ਚਵਾ ਪਸਮਾ ਦੀ ਕਿੱਦਾਂ ਨਿਕਲੀ?
ਬਿਲਕੁਲ ਸਹੀ ਹੈ, ਬਿਲਕੁਲ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਚਵਾ ਪਸਮਾ ਦੀ ਵੀ ਬਿਲਕੁਲ ਐਨ ਓਕੇ ਰਿਪੋਰਟਾਂ ਨੇ। ਬਾਕੀ ਆ ਤੁਹਾਡੇ ਨਜ਼ਰ ਕਰ ਦਿੰਦੇ ਆਪਾਂ ਦੋਸਤੋ, ਥਣ ਥੁਣ ਦੀ ਕੁਆਲਿਟੀ ਵੇਖ ਕੇ ਚੈੱਕ ਕਰੋ। ਵਿਰਲਾਂ ਵਿੱਥਾਂ ਬਹੁਤ ਸੋਹਣੀਆਂ, ਮਰਲੇ ਮਰਲੇ ਦੀ ਵਾਂਡਾ ਦੋਸਤੋ, ਆ ਕਰੋ ਚੈੱਕ। ਤੇ ਮੁੱਠੀ ਥਣ, ਹੱਥੀ ਚਵਾਈ ਵਾਲਾ ਥਣ। ਸੋ ਕੋਈ ਭੈਣ ਨੇ ਚਵਾਈ ਕਰਨੀ ਆ ਜਾਂ ਕਿਸੇ ਵੀਰ ਨੇ ਕਰਨੀ ਆ, ਬੱਚਾ ਵੀ ਬਹਿ ਕੇ ਦੋਸਤੋ ਚਵਾਈ ਕਰ ਸਕਦਾ, ਇਹੋ ਜਿਹਾ ਥਣ ਲੱਗਾ, ਬਹੁਤ ਘੜ ਕੇ ਥਣ ਲੱਗਾ। ਠੀਕ ਆ। ਤੇ ਕੱਦ ਕਾਠ ਜਿਹੜਾ ਦੋਸਤੋ ਫੁੱਲ ਵੱਡੀ ਹਾਈਟ ਆ, ਸੋਹਣੀ ਹਾਈਟ ਆ। ਨਾਰਮਲ ਆਪਾਂ ਜਦੋਂ ਗੱਲ ਕਰਦੇ ਆ ਕੱਦ ਕਾਠ ਦੀ, ਤੇ ਵੱਡੀਆਂ ਵਹਿੜਾਂ ਦੇ ਵਿੱਚ ਇਹਦੀ ਗਿਣਤੀ ਹੁੰਦੀ ਆ। ਬਾਕੀ ਫੇਸ ਕੁਆਲਿਟੀ ਮਾੜੀ ਜਿਹੀ ਵਿਖਾਇਓ ਵੀਰ ਇੱਧਰ ਨੂੰ। ਆਹ ਲਓ ਜੀ, ਬਿਲਕੁਲ ਐਨ ਛੋਟੇ ਜਿਹੇ ਕੰਨ ਆ ਦੋਸਤੋ, ਆਹ ਫੇਸ ਕੁਆਲਿਟੀ ਆ, ਛੋਟੇ ਜਿਹੇ ਕੰਨ। ਠੀਕ ਆ। ਤੇ ਲਿਆਓ ਖੋਲ ਕੇ ਆਪਾਂ ਬਾਹਰ ਕੱਢ ਕੇ ਦਿਖਾਈਏ ਜੀ। ਬਾਕੀ ਦੋਸਤੋ ਬਾਹਰ ਤੋੜ ਕੇ ਜਿਹੜਾ ਤੁਹਾਨੂੰ ਲੰਮਾ ਤੋੜ ਕੇ ਤਸੱਲੀ ਨਾਲ ਦਿਖਾਉਣੇ ਆ, ਵਧੇਰੇ ਜਿਹੜੀ ਗੱਲਬਾਤ ਸਮਝ ਲੱਗੂਗੀ ਤੁਹਾਡੇ। ਬਾਕੀ ਫਾਬਰ ਪੂਰੀ ਆ ਤੇ ਰੰਗਬਾਜ਼ ਆ ਪੂਰੀ ਵੈੜ। ਤੇ ਲੰਮਾ ਤੁਹਾਨੂੰ ਇੱਕ ਵਾਰੀ ਤੋੜ ਕੇ ਪੂਰਾ ਤਸੱਲੀ ਨਾਲ ਜ਼ਰੂਰ ਦਿਖਾਉਣੇ ਆ। ਤੇ ਮਿਲਕ ਕਪੈਸਿਟੀ ਦੀ ਵੀ ਜੇਕਰ ਆਪਾਂ ਗੱਲ ਕਰ ਕਰ ਲਈਏ ਦੋਸਤੋ, ਪੱਚੀ ਪਲੱਸ ਚੱਲਣ ਵਾਲੀ ਵੈੜ ਆ। ਸੋ ਬਾਕੀ ਨਾਰਮਲੀ ਆਰਡਰ ਕੁਆਲਿਟੀ ਵੇਖਦੇ ਆ ਸਾਰ ਸਾਰੇ ਵੀਰਾਂ ਨੂੰ ਪਤਾ ਲੱਗ ਹੀ ਜਾਣਾ। ਅੱਛਾ ਵੀਰ ਰਾਜੇ, ਪਿਛਲੇ ਸੂਬਿਆਂ ਦਾ ਮਿਲਕ ਰਿਕਾਰਡ ਵੈਸੇ ਉਹਨਾਂ ਨੇ ਕੀ ਦੱਸਿਆ ਸੀ ਆਪਾਂ ਨੂੰ, ਕੋਈ ਦੱਸਿਆ ਪਿੱਛੋਂ?
ਪਿਛਲੇ ਸੂਏ ਦਾ ਉਹਨਾਂ ਨੇ ਵੈਸੇ ਸਤਾਈ ਲੀਟਰ ਦੱਸਿਆ ਸੀ, ਪਰ ਆਪਾਂ ਐਰਕੀ ਸਤਾਈ ਲੀਟਰ ਦੀ ਗਰੰਟੀ ਦਿੰਦੇ ਆ ਵੀ ਐਰਕੀ ਸਤਾਈ ਦੇ ਦੇ, ਇੰਨਾ ਹੀ ਬੜਾ ਵਾ।
ਬਹੁਤ ਹੁੰਦਾ ਵੀਰ, ਪੱਚੀ ਪੱਚੀ ਤੋਂ ਪਲੱਸ ਜਿੰਨਾ ਵੀ ਚੱਲੂ ਕਰਮਾਂ ਵਾਲੀ, ਤੇ ਬਹੁਤ ਦੁੱਧ ਆ।
ਹਾਂਜੀ ਹਾਂਜੀ ਹਾਂਜੀ,
ਵੈਸੇ ਗੱਲਾਂ ਜੋ ਮਰਜ਼ੀ ਕਰੀ ਜਾਈਏ। ਲਿਆਓ ਜੀ, ਲਿਆਓ ਮੋੜ ਲਈਏ। ਸੋ ਬਾਕੀ ਦੋਸਤੋ ਹਾਈਟ ਲੈਂਥ ਬਹੁਤ ਪਿਆਰੀ ਆ। ਸੋ ਐਚ ਐਫ ਹੋਲਸਟਨ ਫਰੀਜ਼ਨ ਦੀ ਜਿਹੜੀ ਦੋਸਤੋ ਇਹ ਬਰੀਡ ਆ, ਆਹ ਕਰੋ ਚੈੱਕ। ਠੀਕ ਆ ਜੀ।
ਡਾਕਲਾ ਬਣੀ ਜੀ
ਆਹ ਲਓ ਜੀ, ਆ ਆਹ ਲਓ ਜੀ। ਹਾਂਜੀ, ਤੋੜ ਲਈਏ ਥੋੜਾ ਥੋੜਾ। ਹਾਂਜੀ, ਬਾਕੀ ਥਣ ਥੁਣ ਪੂਰਾ ਮੁੱਠੀ ਹੈ ਦੋਸਤੋ, ਹੱਥੀ ਚਵਾਈ ਦਾ ਥਣ। ਤੇ ਬਾਕੀ ਜਿਹੜੇ ਵੀਰ ਅੱਗੇ ਡੇਅਰੀ ਫਾਰਮ ਦਾ ਕੰਮ ਕਰਨਾ ਚਾਹੁੰਦੇ ਆ ਸ਼ੁਰੂ, ਤੇ ਮੈਨੂੰ ਲੱਗਦਾ ਵੀ ਦੋਸਤੋ ਬਿਲਕੁਲ ਇਹ ਸਿਲੈਕਟ ਕਰ ਸਕਦੇ ਜੇ ਤੁਸੀਂ, ਬੈਡ ਸਿਲੈਕਟ ਕਰ ਸਕਦੇ ਜੇ। ਬਹੁਤ ਵਧੀਆ ਜਿਹੜੀ ਦੋਸਤੋ ਆਰਡਰ ਕੁਆਲਿਟੀ ਆ। ਠੀਕ ਆ ਜੀ। ਬਿਲਕੁਲ ਸਟੇਟ ਬੋਨ ਆ, ਬੋਰ ਰੀੜ੍ਹ ਦੀ ਹੱਡੀ ਤੋਂ ਵੀ ਆਪਾਂ ਦੇਖੀਏ ਉੱਪਰੋਂ ਵੀ ਬਿਲਕੁਲ ਸਟੇਟ ਆ।
ਹੈ ਉਧਰ ਬੰਦੇ,
ਆਹ ਦੇਖੋ,
ਇੱਥੇ ਬੰਦੇ।
ਠੀਕ ਆ ਜੀ।
ਠੀਕ ਆ। ਬਾਕੀ ਬੇਨ ਬੂਨ ਕਾਫੀ ਸੋਹਣੀਆਂ, ਹਵਾਨੇ ਲੇਵੇ ਤੇ ਬੇਨ ਬੂਨ ਕਾਫੀ ਉੱਭਰੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਆਹ ਦੇਖੋ। ਠੀਕ ਆ। ਅੱਛਾ ਹਾਂਜੀ ਲਿਓ। ਅੱਛਾ ਰਾਜੇ ਵੀਰ, ਕੀ ਇਹਦੀ ਡਿਮਾਂਡ ਕਰਦੇ ਆ, ਮੁੱਲ ਕੀ ਰਹੂਗਾ?
ਮੁੱਲ ਤੇ ਜੋ ਮਰਜ਼ੀ ਕਰ ਲਈਏ, ਇਹਦਾ ਛਿਹੱਤਰ ਹਜ਼ਾਰ ਚੋਂ ਮਾਨਤਾਨ ਕਰਾਂਗੇ ਇਹਦਾ।
ਛਿਹੱਤਰ ਹਜ਼ਾਰ ਚੋਂ।
ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਛਿਹੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਬਾਕੀ ਵੈੜ ਪੂਰੀ ਪਸੰਦੀਦਾਰ ਆ। ਮੋਸਟਲੀ ਦੋਸਤੋ ਮੈਟਰ ਕਰਦਾ ਵੀ ਥਣ ਲੇਵਾ। ਠੀਕ ਆ, ਥਣ ਲੇਵਾ ਤੁਸੀਂ ਆ ਬੈਕ ਸਾਈਡ ਤੋਂ ਵੀ ਆਪਾਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆ। ਵੈਸੇ ਸੂਸਵਾ ਦੇ ਵਿੱਚ ਆ ਕਰਮ ਵਾਲੀ, ਵੈਸੇ ਹੋਏ ਤਾਂ ਤਿੰਨ ਕੁ ਦਿਨ ਆ, ਪਰਸੋਂ ਦੀ ਸੂਈ ਆ, ਜਿੱਦਾਂ ਕਿ ਅੱਜ ਤੀਜੇ ਦਿਨ ਦੇ ਵਿੱਚ ਆ। ਕੋਈ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਹੁਣ ਬੌਲੇ ਤੇ ਚੱਲ ਰਹੀ ਆ। ਬਾਕੀ ਸੋਹਣੀ ਉਮੀਦ ਆ, ਬਾਕੀ ਅੱਗੇ ਕੋਈ ਚੰਗਾ ਖਰੀਦਦਾਰ ਚੰਗੀ ਸੇਵਾ ਕਰਨ ਵਾਲਾ ਮਿਲ ਗਿਆ ਦੋਸਤੋ। ਦੁੱਧ ਪੱਚੀ ਤੋਂ ਪਲੱਸ ਵੈਸੇ ਤੁਸੀਂ ਚੋ ਸਕਦੇ ਜੇ ਇਸ ਵੈੜ ਦੇ ਥੱਲਿਓ। ਅੱਛਾ ਰਾਜੇ ਵੀਰ, ਇਹ ਹੋ ਗਈ ਪਹਿਲੇ ਨੰਬਰ ਵਾਲੀ ਵੈੜ ਆਪਣੇ ਕੋਲ।
ਹਾਂਜੀ,
ਤੇ ਬਾਕੀ ਚੋਣ ਚਾਣ ਮੇਰੇ ਵੀਰਾਂ ਨੂੰ ਦੱਸ ਦਈਏ ਆਪਣਾ ਬਿਲਕੁਲ ਸਾਫ ਸੂਫ ਜਦੋਂ ਬੌਲੇ ਤੋਂ ਕਰਤੀ ਸੀ ਤੇ ਐਂ ਚਵਾ ਬਰਾਬਰ ਅਗਲੇ ਨਾਲ ਅਗਲਾ ਪਿਛਲੇ ਨਾਲ ਪਿਛਲਾ।
ਬਿਲਕੁਲ ਗਰੰਟੀ ਹੋਊਗੀ। ਹਾਂਜੀ, ਬਿਲਕੁਲ ਗਰੰਟੀ ਹੋਊਗੀ ਆਪਣੀ ਚਵਾ ਲਈ, ਭਾਵੇਂ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲੈਣ ਇੱਥੇ।
ਠੀਕ ਹੈ ਭਰਾ, ਠੀਕ ਹੈ ਵੀਰੇ, ਆ ਜਾਓ।
ਹਾਂਜੀ,
ਅੱਛਾ ਰਾਜੇ ਵੀਰ, ਅਗਲੀ ਜਿਹੜੀ ਸੈਕਿੰਡ ਨੰਬਰ ਵੈੜ ਉਹ ਵੀ ਬਾਹਰ ਹੀ ਕੱਢ ਲਈਏ, ਤਸੱਲੀ ਨਾਲ ਦਿਖਾਈਏ ਵੀਰਾਂ ਨੂੰ।
ਆਈ ਵੀਰ ਕੱਢੀ।
ਤੇ ਆ ਵੀ ਬਾਹਰ ਖੋਲ ਲਈਏ ਜੀ, ਇਹਨੂੰ ਕੱਢ ਲਓ। ਅੱਛਾ ਵੈਸੇ ਰਾਜੇ ਭਾਈ ਇਹਦੀ ਡਿਟੇਲ ਕੀ ਹੈ, ਸੂਆ ਅੱਗੇ ਕਿੰਨਵਾਂ ਸੂੰਦੀ ਆ?
ਇਹਦੇ ਦੋ ਦੰਦ ਆ ਮੂੰਹ ਜੀ ਹਲੇ।
ਦੋਂਦੀ ਵੱਛੀ ਆ।
ਹਾਂਜੀ ਪਹਿਲ ਹਾਂਜੀ,
ਠੀਕ ਆ, ਪਹਿਲਾ ਸੂਆ। ਲਓ ਦੋਸਤੋ, ਫਸਟ ਟਾਈਮਰ ਫਸਟ ਲੈਕਟੇਸ਼ਨ ਦੇ ਵਿੱਚ ਇਹ ਵੈੜ ਸੂਣ ਜਾ ਰਹੀ ਆ। ਮੂੰਹੋਂ ਦੰਦੀ ਦੋਂਦੀ ਆ। ਠੀਕ ਆ ਜੀ। ਤੇ ਬਾਕੀ ਰੰਗ ਰੁੰਗ ਤੁਸੀਂ ਚੈੱਕ ਕਰੋ, ਕੱਦ ਕੁੱਦ ਤੁਸੀਂ ਵੇਖੋ ਵੈੜ ਦਾ, ਬਹੁਤ ਖੂਬਸੂਰਤ ਥਣ ਜਿਹੜਾ ਦੋਸਤੋ, ਮੁੱਠੀ ਰੁੱਗ ਰੁੱਗ ਥਣ ਆ। ਆਹ ਦੇਖੋ। ਸੋ ਵੈੜਾਂ ਦੋਸਤੋ ਪਸ਼ੂ ਜਦੋਂ ਆਉਂਦੇ ਆ ਤਾਂ ਪੂਰੇ ਖਬਰਦਾਰ ਹੀ ਆਉਂਦੇ ਆ। ਠੀਕ ਆ ਜੀ। ਬਾਕੀ ਆ ਤੁਹਾਡੇ ਸਾਹਮਣੇ ਆ ਤੇ ਸਾਰੇ ਵੀਰਾਂ ਦਾ ਵੇਖਣ ਦਾ ਨਜ਼ਰੀਆ ਜਿਹੜਾ ਦੋਸਤੋ ਉਹਨਾਂ ਨੂੰ ਪਤਾ ਲੱਗ ਹੀ ਜਾਣਾ ਵੀ ਚੀਜ਼ ਕੀ ਆ। ਠੀਕ ਆ। ਹੱਥੀ ਚਵਾਈ ਵਾਲੇ ਥਣ ਆ ਦੋ ਵੈੜਾਂ ਦੇ, ਜਿਹੜੀ ਮਰਜ਼ੀ ਸਿਲੈਕਟ ਕਰਕੇ ਲੈ ਜਾਓ, ਦੋ ਦੇ ਹੱਥੀ ਚਵਾਈ ਮੁੱਠੀ ਮੁੱਠੀ ਥਣ ਆ। ਆਹ ਦੇਖੋ, ਤੋਰ ਲਓ, ਤੋਰ ਲਈਏ ਆ।
ਚੱਲ ਉੱਠ, ਐ ਨੂੰ ਤੋਰ ਲੈ ਫਿਰ, ਐ ਨੂੰ ਤੁਰੂਗੀ। ਆਹੋ, ਐ ਨੂੰ ਤੂੰ ਡਰਦੀ ਹੈ ਨਾ, ਐ ਨੂੰ ਤੁਰ।
ਲਓ ਜੀ। ਸੋ ਪਹਿਲਣ ਵੱਛੀ ਆ ਦੋਸਤੋ। ਅੱਛਾ ਦੂਜੇ ਰਾਜੇ ਭਾਈ ਦੰਦੋਂ ਸ਼ੋਰ ਪੱਕਾ ਦੋਂਦੀ ਏ, ਦੋਂਦੀ ਚੌਕ ਚੂਕ ਦੇ ਤਾਂ ਨਹੀਂ ਕੱਢੇ ਕੁੱਡੇ?
ਹਾਂਜੀ, ਦੋਂਦੀ ਹੈ ਜੀ। ਨਹੀਂ ਜੀ, ਨਹੀਂ ਨਹੀਂ, ਹਲੇ ਨਹੀਂ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ ਕਰੋ ਚੈੱਕ। ਠੀਕ ਆ, ਤੇ ਦਿਖਾ ਦਈਏ ਮੂੰਹ ਦੰਦੀ ਜੇ ਫੜਾਉਂਦੀ ਆ ਤੇ।
ਆ ਜਾਓ।
ਲਓ ਜੀ, ਲਓ ਵੀ ਦੋਂਦੀ ਵੱਛੀ ਆ ਦੋਸਤੋ, ਬਾਕੀ ਚੌਕ ਦੇ ਦੁੱਧ ਦੰਦ ਆ, ਠੀਕ ਆ ਜੀ। ਤੇ ਦੋਂਦੀ ਵੱਛੀ ਆ, ਬਾਕੀ ਬਹੁਤ ਪਿਆਰੀ ਆ। ਤੇ ਸਰਦਾਰ ਜੀਤ ਸਿੰਘ ਹੋਣੀ ਵੀ ਆ ਗਿਆ ਸਾਹਮਣੇ, ਠੀਕ ਆ ਜੀ। ਆ ਲਓ, ਸੋ ਕਾਫੀ ਸੋਹਣੀ ਵੱਛੀ ਆ। ਤੇ ਹੋਰ ਜੀ ਭਾਊ ਜੀ ਠੀਕ ਠਾਕ ਸਿਹਤਾਂ? ਚਲੋ ਸ਼ੁਕਰ ਆ ਮਾਲਕ ਦਾ। ਤੇ ਸੋ ਦੋਸਤੋ ਕਾਫੀ ਸੋਹਣੇ ਪਸ਼ੂ ਖਰੀਦੇ ਜਾਂਦੇ ਇਹਨਾਂ ਦੀ ਦੇਖ ਰੇਖ ਦੇ ਵਿੱਚ। ਪਸ਼ੂ ਆਉਂਦੇ ਰਹਿੰਦੇ ਆ ਇਸ ਘਰੇ, ਪਹਿਲਾਂ ਵੀ ਕਾਫੀ ਪਸ਼ੂ ਆਪਾਂ ਵੀਡੀਓ ਪਾਈਆਂ ਨੇ, ਕਾਫੀ ਪਸ਼ੂ ਆਉਂਦੇ ਰਹੇ ਆ ਤੇ ਹੁਣ ਵੀ ਤਕਰੀਬਨ ਪਸ਼ੂ ਜਿਹੜੇ ਆ ਆਉਂਦੇ ਰਹਿੰਦੇ ਆ, ਅੱਗੇ ਤੋਂ ਆਉਂਦੇ ਰਹਿਣਗੇ ਰੂਟੀਨ ਦੇ ਵਿੱਚ ਪਸ਼ੂ ਇਸੇ ਤਰ੍ਹਾਂ। ਬਾਕੀ ਤੁਸੀਂ ਆਪਣਾ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੀ, ਠੀਕ ਆ। ਅੱਛਾ ਰਾਜੇ ਵੀਰ, ਘੱਟ ਤੋਂ ਘੱਟ ਜੇਕਰ ਆਪਾਂ ਜੱਜਮੈਂਟ ਕਰੀਏ, ਇੱਕ ਆਈਡੀਆ ਕਿੰਨੀ ਕੁ ਮਿਲਕਿੰਗ ਵੈੜ ਨੂੰ ਵੱਛੀ ਨੂੰ ਭਰਨੀ ਚਾਹੀਦੀ ਹੈ, ਵੈਸੇ ਕਿੰਨਾ ਕੁ ਮਿਲਕ ਚਵਾਉਣਾ ਚਾਹੀਦਾ ਇਹਨੂੰ?
ਵੀਹ ਤੋਂ ਪਲੱਸ ਜਾਊਗੀ, ਪੱਚੀ ਦੇ ਲਾਗੇ ਬੰਨੇ ਜਾਊਗੀ ਇਹ ਵੈੜ।
ਪੱਚੀ ਦੇ ਲਗਭਗ ਸਮ, ਠੀਕ ਆ।
ਹਾਂਜੀ
ਕਸਮੇ ਬਿਲਕੁਲ ਟਾਇਟ ਕੰਪੈਕਟ ਜੈਡਰ ਹੈ ਨਾ, ਠੀਕ ਆ।
ਹਾਂਜੀ।
ਤੇ ਰਾਜੇ ਵੀਰ ਕਿੰਨੀ ਇਹਦੀ ਡਿਮਾਂਡ ਕੀ ਕਰਦੇ ਆ, ਕਿੱਥੋਂ ਤੱਕ ਦੇ ਲਿਆ ਕਰਨਾ?
ਡਿਮਾਂਡ ਤੇ ਇਹੋ ਜਿਹੀਆਂ ਵੱਛੀਆਂ ਲੋਕੀ ਅੱਸੀ ਪਚਾਸੀ ਹਜ਼ਾਰ ਕਰੀ ਜਾਂਦੇ ਆ, ਆਪਾਂ ਛਿਆਹਠ ਹਜ਼ਾਰ ਚ ਮਾਨਤਾਨ ਕਰਾਂਗੇ ਇਹਦਾ।
ਹਾਂਜੀ ਹਾਂਜੀ, ਛਿਆਹਠ ਚੋਂ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ ਛਿਆਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ। ਵੱਛੀ ਸਾਰੀ ਚੰਗੀ ਆ, ਕਿਸੇ ਪਾਸੇ ਵੀ ਕਰਮਾਂ ਵਾਲੀ ਖੁੰਝੀ ਨਹੀਂ ਗੀ। ਸੋ ਅੰਗ ਪੈਰ ਬਹੁਤ ਸੋਹਣੇ ਆ, ਬਾਕੀ ਥਣ ਥੁਣ ਪੂਰਾ ਕੁਆਲਿਟੀ ਵਾਲਾ, ਆਹ ਦੇਖੋ ਜੀ, ਠੀਕ ਆ। ਸੋ ਮੁੱਠੀ ਥਣ ਆ। ਕੋਈ ਜਿਹੜਾ ਵੀ ਵੀਰ ਦੋਵੇਂ ਵੈੜਾਂ ਦੇ ਵਿੱਚੋਂ ਜਿਹੜੀ ਵੀ ਤੁਸੀਂ ਸਿਲੈਕਟ ਕਰਨ ਕਰਕੇ ਦੋਸਤੋ ਘਰੇ ਆਉਂਗੇ ਖਰੀਦਣ, ਤੇ ਉਮੀਦ ਆ ਵੀ ਕੋਈ ਵੀਰ ਛੱਡ ਕੇ ਨਹੀਂ ਜਾਊਗਾ, ਕਿਉਂਕਿ ਪੂਰੀ ਤਸੱਲੀ ਵਾਲੀ ਵੈੜ ਆ, ਚਵਾ ਚਬੂ ਸੋਹਣਾ ਨਿਕਲੂਗਾ। ਬਾਕੀ ਥਣ ਥੁਣ ਤੋਂ ਹੀ ਪਤਾ ਲੱਗ ਜਾਂਦਾ ਚੀਜ਼ ਦਾ। ਤੇ ਦੋਂਦੀ ਵੱਛੀ ਆ, ਠੀਕ ਆ ਜੀ। ਛੋਟਾ ਜਿਹਾ ਕੰਨ ਆ, ਨਸਲ ਬਰੀਡ ਦੇ ਵਿੱਚ ਤੁਸੀਂ ਵੇਖ ਸਕਦੇ ਜੀ, ਐਚ ਐਫ। ਅੱਛਾ ਰਾਜੇ ਵੀਰੇ, ਦੋ ਪਸ਼ੂ ਸੀ ਅੱਜ ਆਪਣੇ ਕੋਲ, ਤੇ ਨੰਬਰ ਆਪਣੇ ਭੈਣ ਭਰਾਵਾਂ ਨਾਲ ਕਰ ਦਈਏ ਸਾਂਝੇ।
ਹਾਂਜੀ।
ਹਾਂਜੀ ਹਾਂਜੀ, ਤੇ
ਨੰਬਰ ਆਪਣਾ ਹੈਗਾ ਇੱਕ ਅਠਾਨਵੇਂ ਸੱਤ ਸਤਾਈ ਸਤਵੰਜਾ ਨੌ ਸੌ ਤਿੰਨ, ਇੱਕ ਹੈਗਾ ਅਠਾਨਵੇਂ ਸੱਤ ਇੱਕੀ ਚੁਰਾਨਵੇਂ ਜ਼ੀਰੋ ਸੰਤਾਲੀ।
ਠੀਕ ਹੈ ਵੀਰੇ।
ਹਾਂਜੀ
ਤੇ ਰਾਜੇ ਵੀਰ ਪਸ਼ੂ ਆਉਂਦੇ ਰਹਿੰਦੇ ਫਿਰ ਇਸੇ ਤਰ੍ਹਾਂ ਆਉਂਦੇ ਰਹਿਣਗੇ ਨੈਕਸਟ?
ਹਾਂਜੀ ਹਾਂਜੀ ਹੁਣ ਆਉਂਦੇ ਰਹਿਣਗੇ ਲਗਾਤਾਰ ਡਿਟੇਲ ਚ।
ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂਜੀ,
ਹੋਰ ਕੋਈ ਗੱਲਬਾਤ ਆਪਣੇ ਸੱਜਣਾ ਨਾਲ ਕੋਈ ਕਰਨੀ ਹੋਵੇ ਹੈ?
ਬਸ ਇਹੀ ਹੈ ਜੀ।
ਠੀਕ ਹੈ ਜੀ, ਮਿਹਰਬਾਨੀ ਜੀ।
ਹਾਂਜੀ ਹਾਂਜੀ।
ਸੋ ਫਿਲਹਾਲ ਦੋਸਤੋ ਅੱਜ ਇਸ ਕਵਰੇਜ ਵਿੱਚ ਤੁਹਾਨੂੰ ਇਹ ਦੋ ਵੈੜਾਂ ਦਿਖਾਉਣੀਆਂ ਸੀਗੀਆਂ।
ਕਮਾਲਾ
ਦੋਵੇਂ ਵੈੜਾਂ ਖੂਬਸੂਰਤ ਨੇ, ਚੰਗੇ ਸੋਹਣੇ ਆਰਡਰ ਕੁਆਲਿਟੀ ਦੇ ਵਿੱਚ ਨੇ, ਨਸਲ ਬਰੀਡ ਦੇ ਵਿੱਚ ਪੂਰੀਆਂ ਦੋਸਤੋ। ਜਿਹੜੇ ਵੀਰ ਨੂੰ ਜਿੱਦਾਂ ਸਮਝ ਲੱਗੀ ਤੁਸੀਂ ਜ਼ਰੂਰ ਸੌਦਾ ਕਰ ਸਕਦੇ ਜੇ। ਰੇਟ ਭਾਅ ਪੜਤਾ ਬਿਲਕੁਲ ਆਪਾਂ ਵੀਡੀਓ ਦੇ ਵਿੱਚ ਸਾਂਝਾ ਕਰ ਦਿੱਤਾ।
ਲਾਗੇ ਕਰਦੇ ਨੇ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਦੋਸਤੋ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਆ ਪਹੁੰਚ ਹੋ ਸਕੇ। ਹੋ ਸਕਦਾ ਵੀ ਕਿਸੇ ਫਾਰਮਰ ਵੀਰ ਨੇ ਪਸ਼ੂ ਖਰੀਦਣਾ ਹੋਵੇ ਇਦਾਂ ਦਾ, ਤੇ ਉਹਨਾਂ ਦੇ ਸੰਪਰਕ ਦੇ ਵਿੱਚ ਇਹ ਦੋਵੇਂ ਐਨੀਮਲ ਜਿਹੜੇ ਆ ਦੋਸਤੋ ਆ ਸਕਣ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।